ਹਾਂਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਵੀਡੀਓ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਭੁਵਨੇਸ਼ਵਰ ਦੀ ਸਟੋਰੀ ਹੈ। ਭੁਵਨੇਸ਼ਵਰ ਉੜੀਸਾ ਦੀ ਰਾਜਧਾਨੀ ਹੈ। ਉੱਥੇ ਇੱਕ ਰਿਟਾਇਰਡ ਲੈਫਟੀਨੈਂਟ ਕਰਨਲ ਰਹਿੰਦਾ ਸੀ ਉਸ ਦੀ ਘਰ ਵਾਲੀ ਦੇ ਨਾਲ। ਉਸ ਦੀ ਘਰ ਵਾਲੀ ਇੱਕ ਦਿਨ ਅਚਾਨਕ ਘਰ ਤੋਂ ਗਾਇਬ ਹੋ ਜਾਂਦੀ ਹੈ ਤੇ ਫਿਰ 20-25 ਦਿਨਾਂ ਬਾਅਦ ਦੁਬਾਰਾ ਮਿਲਦੀ ਹੈ ਤੇ ਉਹ ਮਿਲਦੀ ਹੈ 22 ਟਿਫਨਾਂ ਦੇ ਵਿੱਚ ਬੰਦ, 300 ਟੁਕੜਿਆਂ ਦੇ ਵਿੱਚ। ਲੈਫਟੀਨੈਂਟ ਕਰਨਲ ਦੀ ਘਰ ਵਾਲੀ ਦਾ ਕਿਸੇ ਨੇ ਕਤਲ ਕਰ ਦਿੱਤਾ ਹੁੰਦਾ। ਉਸ ਦਾ ਕਤਲ ਕੀਤਾ ਕਿਸ ਨੇ? ਇੱਕ ਬੁੱਢੀ ਔਰਤ ਜਿਸ ਦੀ ਉਮਰ 60-65 ਸਾਲ ਸੀ, ਉਸ ਦੇ ਨਾਲ ਕਿਸ ਦੀ ਕੀ ਦੁਸ਼ਮਣੀ ਹੋ ਸਕਦੀ ਹੈ ਤੇ ਉਸ ਨੂੰ 22 ਟਿਫਨਾਂ ਦੇ ਵਿੱਚ 300 ਟੁਕੜੇ ਕਰਕੇ ਕਿਸ ਨੇ ਬੰਦ ਕੀਤਾ? ਇਹੀ ਸਾਰਾ ਅੱਜ ਦੀ ਇਸ ਸਟੋਰੀ ਦੇ ਵਿੱਚ ਹੈ। ਤੇ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਕਹਾਣੀ। ਅੱਜ ਦੀ ਇਸ ਕਹਾਣੀ ਦੀ ਸ਼ੁਰੂਆਤ ਉੜੀਸਾ ਦੀ ਰਾਜਧਾਨੀ ਭੁਵਨੇਸ਼ਵਰ ਤੋਂ ਹੁੰਦੀ ਹੈ। ਭੁਵਨੇਸ਼ਵਰ ਦੇ ਵਿੱਚ ਹੀ ਇੱਕ ਜਗ੍ਹਾ ਆ, ਨਿਆਪੱਲੀ ਨਾਮ ਦੀ ਜਗ੍ਹਾ। ਉਸ ਜਗ੍ਹਾ ਦੇ ਉੱਤੇ ਇੱਕ ਰਿਟਾਇਰਡ ਆਰਮੀ ਦਾ ਲੈਫਟੀਨੈਂਟ ਕਰਨਲ ਰਹਿੰਦਾ ਸੀ ਆਪਣੀ ਵਾਈਫ ਦੇ ਨਾਲ। ਉੱਥੋਂ ਦੀ ਇਹ ਸਟੋਰੀ ਹੈ। ਉਹ ਜਿਹੜਾ ਲੈਫਟੀਨੈਂਟ ਕਰਨਲ ਸੀ, ਉਸ ਦਾ ਨਾਮ ਸੀਗਾ somnath parida। ਜਦੋਂ ਉਹ ਰਿਟਾਇਰ ਹੋਇਆ, ਰਿਟਾਇਰ ਉਹ ਇੱਕ ਆਰਮੀ ਦੇ ਵਿੱਚ ਡਾਕਟਰ ਦੇ ਵਜੋਂ ਹੁੰਦਾ ਤੇ ਰਿਟਾਇਰ ਹੋਣ ਤੋਂ ਬਾਅਦ ਉਹ ਭੁਵਨੇਸ਼ਵਰ ਦੇ ਵਿੱਚ ਹੀ ਆਪਣਾ ਇੱਕ ਕਲੀਨਿਕ ਖੋਲ੍ਹਦਾ। ਹੁਣ ਉਹ ਆਪਣਾ ਉੱਥੇ ਇੱਕ ਕਲੀਨਿਕ ਕਰ ਰਿਹਾ ਹੁੰਦਾ ਤੇ 1991 ਦੇ ਵਿੱਚ ਉਹਦਾ ਵਿਆਹ ਊਸ਼ਾ ਸ੍ਰੀ ਨਾਮ ਦੀ ਇੱਕ ਔਰਤ ਦੇ ਨਾਲ ਹੋਇਆ ਸੀਗਾ। ਉਹ ਉੜੀਸਾ ਦੇ ਵਿੱਚ ਡਾਂਸਰ ਸੀਗੀ ਜਦੋਂ ਉਸਦਾ ਵਿਆਹ ਹੋਇਆ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਦੋ ਬੱਚੇ ਹੁੰਦੇ ਆ, ਇੱਕ ਬੇਟਾ ਤੇ ਇੱਕ ਬੇਟੀ। ਬੇਟਾ ਜਿਹੜਾ USA ਦੇ ਵਿੱਚ ਡਾਕਟਰ ਦੀ ਆਪਣੀ ਨੌਕਰੀ ਕਰ ਰਿਹਾ ਹੁੰਦਾ, ਉੱਥੇ ਹੀ ਉਹ ਪੜ੍ਹਾਈ ਕਰਦਾ ਤੇ ਉੱਥੇ ਹੀ ਉਹ ਜਾ ਕੇ ਡਾਕਟਰ ਲੱਗ ਜਾਂਦਾ। ਤੇ ਜਿਹੜੀ ਬੇਟੀ ਹੈ ਉਹ ਦੁਬਈ ਦੇ ਵਿੱਚ ਇੱਕ ਟੀਚਰ ਦੀ ਜੌਬ ਕਰਦੀ ਹੈ। ਹੁਣ ਦੋਨੋਂ ਬੱਚੇ ਬਾਹਰ ਨੇ, ਇਹ ਦੋਨੋਂ ਮੀਆਂ ਬੀਵੀ ਰਹਿ ਰਹੇ ਨੇ, ਉਮਰ ਵੀ ਇਹਨਾਂ ਦੀ ਕਾਫੀ ਹੋ ਚੁੱਕੀ ਹੈ। ਪਰ ਜਿਹੜਾ ਡਾਕਟਰ ਹੈ ਇਹ ਥੋੜ੍ਹਾ ਜਿਹਾ ਸ਼ਾਰਟ ਟੈਂਪਰ ਹੁੰਦਾ, ਇਹ ਜਲਦ ਹੀ ਗੁੱਸਾ ਕਰਨ ਵਾਲਾ ਬੰਦਾ ਹੁੰਦਾ, ਇਹਨੂੰ ਗੁੱਸਾ ਬਹੁਤ ਛੇਤੀ ਆਉਂਦਾ। ਇਸੇ ਕਰਕੇ ਜਿਹੜੇ ਬੱਚੇ ਨੇ ਉਹਨਾਂ ਦੀ ਇਸ ਡਾਕਟਰ ਦੇ ਨਾਲ ਘੱਟ ਬਣਦੀ ਹੁੰਦੀ ਹੈ। ਉਹ ਜਦੋਂ ਵੀ ਫੋਨ ਵਗੈਰਾ ਕਰਦੇ ਆ ਜਾਂ ਗੱਲਬਾਤ ਕਰਦੇ ਆ, ਉਹ ਸਿਰਫ ਆਪਣੀ ਮਾਂ ਦੇ ਨਾਲ ਹੀ ਕਰਦੇ ਆ, ਡਾਕਟਰ ਨਾਲ ਬਹੁਤ ਜ਼ਿਆਦਾ ਘੱਟ ਗੱਲ ਕਰਦੇ ਆ, ਕਿਉਂਕਿ ਇਹ ਛੇਤੀ ਉਹ ਗੁੱਸਾ ਕਰ ਜਾਂਦਾ ਸੀਗਾ। ਇਸ ਦੀ ਆਂਢੀਆਂ ਗੁਆਂਢੀਆਂ ਨਾਲ ਵੀ ਘੱਟ ਬਣਦੀ ਸੀ। ਇਹ ਕਲੀਨਿਕ ਦੇ ਵਿੱਚ ਵੀ ਲੋਕਾਂ ਨਾਲ ਗੁੱਸੇ ਹੁੰਦਾ ਰਹਿੰਦਾ ਸੀਗਾ। ਇਹ ਥੋੜ੍ਹਾ ਜਿਹਾ ਸੋਸ਼ਲੀ ਘੱਟ ਸੀਗਾ ਤੇ ਇੱਕ ਪਾਬੰਦ ਬਹੁਤ ਸੀਗਾ ਸਮੇਂ ਦਾ। ਇਹ ਸਵੇਰੇ ਹੀ 3 ਵਜੇ ਉੱਠ ਖੜਦਾ ਸੀ, ਸ਼ਾਮ ਨੂੰ ਇਹ 6 ਵਜੇ ਸੌਂ ਜਾਂਦਾ ਸੀ ਤੇ ਸਵੇਰੇ ਜਲਦੀ 3 ਵਜੇ ਇਹਨੇ ਉੱਠਣਾ ਹੀ ਹੁੰਦਾ ਸੀਗਾ। ਤੇ ਉਸ ਤੋਂ ਬਾਅਦ ਇਹ ਕਲੀਨਿਕ ਜਾਂਦਾ ਹਰ ਰੋਜ਼, ਕਲੀਨਿਕ ਤੋਂ ਸ਼ਾਮ ਨੂੰ ਫੇਰ ਘਰ, ਇਹਦਾ ਇਹੀ ਰੂਟੀਨ ਸੀਗਾ। ਹੁਣ ਇੱਦਾਂ ਹੀ ਚੱਲ ਰਹੀ ਸੀ ਇਹਦੀ ਜ਼ਿੰਦਗੀ। ਤੇ ਇੱਕ ਦਿਨ ਹੁਣ ਟਾਈਮ ਆਉਂਦਾ ਜੂਨ 2013 ਦਾ। ਜੂਨ 2013 ਦੇ ਵਿੱਚ ਇੱਕ ਦਿਨ ਇਸਦਾ ਬੇਟਾ ਰਾਹੁਲ USA ਤੋਂ ਆਪਣੀ ਮਾਂ ਨੂੰ ਫੋਨ ਕਰਦਾ ਤੇ ਇਸਦੀ ਮਾਂ ਜਿਹੜੀ ਉਹ ਫੋਨ ਨਹੀਂ ਚੱਕਦੀ, ਉਹਦਾ ਫੋਨ ਜਿਹੜਾ ਬੰਦ ਹੁੰਦਾ, ਸਵਿਚ ਆਫ ਆਉਂਦਾ।
ਤੇ ਉਹ ਸ਼ਾਮ ਨੂੰ ਦੁਬਾਰਾ ਫਿਰ ਟਰਾਈ ਕਰਦਾ, ਫਿਰ ਸਵਿਚ ਆਫ ਆਉਂਦਾ। ਉਹ ਸੋਚਦਾ ਕਿ ਕਿਤੇ ਬਿਜ਼ੀ ਹੋਣੇ ਆ, ਸਵਿਚ ਆਫ ਹੋਣਾ, ਕੱਲ੍ਹ ਨੂੰ ਕਰਕੇ ਦੇਖਦਾ। ਉਹ ਅਗਲੇ ਦਿਨ ਫਿਰ ਫੋਨ ਕਰਦਾ, ਉਸਦਾ ਫੋਨ ਫਿਰ ਸਵਿਚ ਆਫ ਆਉਂਦਾ। ਇੱਦਾਂ ਕਰਦੇ ਕਰਦੇ ਉਹ ਰੋਜ਼ ਫੋਨ ਕਰਦਾ, ਰੋਜ਼ ਸਵਿਚ ਆਫ ਆਉਂਦਾ ਤੇ ਤਕਰੀਬਨ 20-25 ਦਿਨ ਲੰਘ ਜਾਂਦੇ ਆ। ਜਦੋਂ ਉਹਦੀ ਗੱਲ ਨਹੀਂ ਹੁੰਦੀ ਤਾਂ ਫਿਰ ਉਹ ਆਪਣੇ ਬਾਪ ਨੂੰ ਫੋਨ ਕਰਦਾ, ਡਾਕਟਰ ਨੂੰ ਫੋਨ ਕਰਦਾ। ਡਾਕਟਰ ਨੂੰ ਫੋਨ ਕਰਕੇ ਪੁੱਛਦਾ ਕਿ ਮਾਂ ਕਿੱਥੇ ਹੈ, ਮੇਰੀ ਗੱਲ ਨਹੀਂ ਹੋ ਰਹੀ ਕਾਫੀ ਦਿਨਾਂ ਤੋਂ। ਤਾਂ ਡਾਕਟਰ ਅੱਗੋਂ ਜਵਾਬ ਦਿੰਦਾ ਕਿ ਤੇਰੀ ਮਾਂ ਤੇਰੀ ਭੈਣ ਕੋਲੇ ਚਲੀ ਗਈ ਹੈ, ਉਹ ਡਬਈ ਗਈ ਹੈ, ਥੋੜ੍ਹੇ ਦਿਨ ਪਹਿਲਾਂ ਚਲੀ ਗਈ ਉਹ ਘਰ ਤੋਂ, ਇਸੇ ਕਰਕੇ ਉਹਦਾ ਫੋਨ ਬੰਦ ਆ ਰਿਹਾ। ਹੁਣ ਜਿਹੜਾ ਬੇਟਾ ਆ ਉਹ ਆਪਣੀ ਭੈਣ ਨੂੰ ਫੋਨ ਕਰਦਾ, ਆਪਣੀ ਭੈਣ ਤੋਂ ਫੋਨ ਕਰਕੇ ਪੁੱਛਦਾ ਕਿ ਮਾਂ ਤੇਰੇ ਕੋਲ ਆ, ਮੈਂ ਕਿੰਨੇ ਦਿਨਾਂ ਦਾ ਫੋਨ ਕਰੀ ਜਾਂਦਾ, ਮੇਰੀ ਗੱਲ ਨਹੀਂ ਹੋਈ, ਮਾਂ ਨਾਲ ਗੱਲ ਕਰਾ। ਤਾਂ ਅੱਗੋਂ ਉਸਦੀ ਭੈਣ ਆ ਜਿਹੜੀ ਉਹ ਜਵਾਬ ਦਿੰਦੀ ਹੈ ਕਿ ਮਾਂ ਤਾਂ ਮੇਰੇ ਕੋਲ ਆਈ ਓ ਨਹੀਂ, ਨਾ ਹੀ ਕੋਈ ਇੱਦਾਂ ਦਾ ਪਲਾਨ ਸੀਗਾ ਆਉਣ ਦਾ। ਤੇ ਉਹ ਫਿਰ ਦੱਸਦਾ ਕਿ ਮੈਨੂੰ ਤਾਂ ਫਾਦਰ ਸਾਹਿਬ ਨੇ ਕਿਹਾ ਕਿ ਮਾਂ ਜਿਹੜੀ ਉੱਥੇ ਗਈ ਹੈ, ਤੇਰੇ ਕੋਲ ਗਈ ਆ ਦੁਬਈ ਦੇ ਵਿੱਚ। ਤਾਂ ਉਹਨਾਂ ਨੂੰ ਲੱਗਦਾ ਕਿ ਕੋਈ ਗੜਬੜ ਹੈ। ਉਹ ਦੁਬਾਰਾ ਤੋਂ ਫਿਰ ਆਪਣੇ ਬਾਪ ਨੂੰ ਫੋਨ ਕਰਦਾ, ਆਪਣੇ ਬਾਪ ਨੂੰ ਫੋਨ ਕਰਕੇ ਪੁੱਛਦਾ ਕਿ ਮਾਂ ਉੱਥੇ ਤਾਂ ਹੈ ਨਹੀਂ, ਤੁਸੀਂ ਤਾਂ ਕਿਹਾ ਸੀਗਾ ਦੁਬਈ ਗਈ ਆ, ਪਰ ਉੱਥੇ ਹੈ ਨਹੀਂ। ਪਹਿਲਾਂ ਵੀ ਉਹਨਾਂ ਦੀ ਕੁਛ ਘੱਟ ਬਣਦੀ ਸੀ ਆਪਸ ਦੇ ਵਿੱਚ, ਤਾਂ ਗੱਲ ਕਰਦੇ ਕਰਦੇ ਥੋੜ੍ਹੀ ਜਿਹੀ ਲੜਾਈ ਹੋ ਜਾਂਦੀ ਹੈ, ਇੱਕ ਦੂਜੇ ਨਾਲ ਗੁੱਸੇ ਹੁੰਦੇ ਆ ਤੇ ਡਾਕਟਰ ਫੋਨ ਕੱਟ ਦਿੰਦਾ ਗੁੱਸੇ 'ਚ ਆ ਕੇ। ਹੁਣ ਦੁਬਾਰਾ ਉਹ ਫੇਰ ਫੋਨ ਕਰਦਾ, ਹੁਣ ਫੋਨ ਨਹੀਂ ਚੱਕ ਰਿਹਾ। ਤੇ ਹੁਣ ਉਸਦੇ ਬੇਟੇ ਨੂੰ ਤੇ ਉਸਦੀ ਬੇਟੀ ਨੂੰ ਫਿਕਰ ਹੋਣ ਲੱਗਦੀ ਹੈ। ਤਾਂ ਜਦੋਂ ਕਿਸੇ ਗੱਲ ਸਿਰੇ ਨਹੀਂ ਲੱਗਦੀ, ਉਹਨਾਂ ਦਾ ਕੁਝ ਹੱਥ ਪੱਲੇ ਨਹੀਂ ਲੱਗਦਾ, ਤਾਂ ਫਿਰ ਉਹ ਆਪਣੇ ਮਾਮੇ ਨੂੰ ਫੋਨ ਕਰਦੇ ਆ, ਜੋ ਕਿ ਭੁਵਨੇਸ਼ਵਰ ਦੇ ਵਿੱਚ ਹੀ ਰਹਿੰਦਾ ਸੀ। ਉਹ ਫੋਨ ਕਰਕੇ ਦੱਸਦੇ ਆ ਕਿ ਇੱਦਾਂ ਇੱਦਾਂ ਕਰਕੇ ਮਾਂ ਦਾ ਕੁਛ ਪਤਾ ਨਹੀਂ ਲੱਗ ਰਿਹਾ, ਕਾਫੀ ਦਿਨਾਂ ਤੋਂ ਮੈਂ ਫੋਨ ਕਰ ਰਿਹਾ ਸੀ, ਫੋਨ ਬੰਦ ਸੀ, ਤੇ ਫਾਦਰ ਸਾਹਿਬ ਨੇ ਕਿਹਾ ਸੀਗਾ ਕਿ ਉਹ ਭੈਣ ਕੋਲ ਗਈ ਹੈ ਤੇ ਉੱਥੇ ਵੀ ਨਹੀਂ ਹੈ ਦੁਬਈ ਦੇ ਵਿੱਚ, ਤੇ ਉਹਦਾ ਪਤਾ ਕਰੋ ਕੁਛ। ਤਾਂ ਹੁਣ ਉਹਦਾ ਮਾਮਾ ਉਹਦੇ ਘਰ ਜਾਂਦਾ, ਡਾਕਟਰ ਦੇ ਘਰ ਜਾਂਦਾ, ਆਪਣੀ ਮਤਲਬ ਕਿ ਉਹ ਘਰ ਵਾਲੇ ਨੂੰ ਤੇ ਇੱਕ ਦੋ ਬੰਦਿਆਂ ਨੂੰ ਨਾਲ ਹੋਰ ਲੈ ਕੇ ਡਾਕਟਰ ਦੇ ਘਰ ਜਾਂਦਾ, ਕਿਉਂਕਿ ਉਹਨਾਂ ਨਾਲ ਵੀ ਪਹਿਲਾਂ ਉਹਦੀ ਬਹੁਤੀ ਬਣਦੀ ਨਹੀਂ ਹੁੰਦੀ। ਤਾਂ ਹੁਣ ਜਾ ਕੇ ਜਦੋਂ ਡੋਰ ਬੈਲ ਵਜਾਉਂਦੇ ਆ, ਡਾਕਟਰ ਗੇਟ ਨਹੀਂ ਖੋਲ੍ਹਦਾ, ਤੇ ਅੱਗੇ ਜਾ ਕੇ ਫਿਰ ਨੌਕ ਕਰਦੇ ਆ, ਫਿਰ ਨਹੀਂ ਗੇਟ ਖੋਲ੍ਹਦਾ। ਉਹ ਕਾਫੀ ਸਮਾਂ ਉੱਥੇ ਨੌਕ ਕਰਦੇ ਰਹਿੰਦੇ ਆ, ਉਹਨਾਂ ਨੂੰ ਪਤਾ ਇਹ ਜ਼ਰੂਰ ਹੁੰਦਾ ਕਿ ਡਾਕਟਰ ਘਰ ਦੇ ਅੰਦਰ ਹੀ ਹੈ। ਉਹ ਬਾਰ-ਬਾਰ ਨੌਕ ਕਰਦੇ ਰਹਿੰਦੇ ਆ। ਜਦੋਂ ਕਾਫੀ ਸਮਾਂ ਲੰਘ ਜਾਂਦਾ, ਫਿਰ ਡਾਕਟਰ ਇੱਕ ਖਿੜਕੀ ਖੋਲ੍ਹਦਾ, ਡੋਰ ਉਹ ਫਿਰ ਵੀ ਨਹੀਂ ਖੋਲ੍ਹਦਾ, ਇੱਕ ਖਿੜਕੀ ਖੋਲ੍ਹਦਾ। ਖਿੜਕੀ ਦੇ ਵਿੱਚ ਉਹਨਾਂ ਨੂੰ ਪੁੱਛਦਾ, ਹਾਂ ਦੱਸੋ ਕੀ ਚਾਹੀਦਾ? ਤਾਂ ਉਹ ਦੱਸਦੇ ਆ, ਪੁੱਛਦੇ ਆ ਕਿ ਸਾਡੀ ਭੈਣ ਕਿੱਥੇ ਆ, ਬੱਚੇ ਇੰਨੇ ਦਿਨਾਂ ਦੇ ਫੋਨ ਕਰ ਰਹੇ ਆ, ਸਾਰੇ ਫਿਕਰ 'ਚ ਆ, ਤੇ ਉਹ ਹੈ ਕਿੱਥੇ ਆ, ਊਸ਼ਾ ਕਿੱਥੇ ਆ? ਤਾਂ ਉਹ ਕਹਿੰਦਾ ਕਿ ਉਹ ਤਾਂ ਚਲੀ ਗਈ, 3 ਜੂਨ ਨੂੰ ਇੱਥੋਂ ਘਰ ਤੋਂ ਚਲੀ ਗਈ ਸੀ, ਉਹ ਕਹਿੰਦੀ ਸੀ ਮੈਂ ਬੇਟੀ ਕੋਲ ਚੱਲੀ ਆ, ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ। ਇਹ ਕਹਿ ਕੇ ਉਹ ਦੁਬਾਰਾ ਤੋਂ ਫਿਰ ਜਿਹੜੀ ਆਪਣੀ ਖਿੜਕੀ ਬੰਦ ਕਰ ਲੈਂਦਾ। ਹੁਣ ਜਿਹੜੇ ਬਾਹਰ ਖੜ੍ਹੇ ਹੁੰਦੇ ਆ, ਉਹ ਦੁਬਾਰਾ ਤੋਂ ਫਿਰ ਡੋਰ ਖੜਕਾਉਂਦੇ ਆ, ਦੁਬਾਰਾ ਨੌਕ ਕਰਦੇ ਆ, ਬੈਲ ਵਗੈਰਾ ਵਜਾਉਂਦੇ ਆ, ਉਹ ਦੁਬਾਰਾ ਗੇਟ ਹੀ ਨਹੀਂ ਖੋਲ੍ਹਦਾ। ਤੇ ਉਹ ਦੁਬਾਰਾ ਤੋਂ ਫਿਰ ਹੁਣ ਆਪਣੇ ਜਿਹੜੇ ਭਾਣਜੇ ਨੂੰ ਫੋਨ ਕਰਦੇ ਆ, ਜਿਹੜਾ ਮਾਮਾ ਹੈ ਉਹ ਆਪਣੇ ਭਾਣਜੇ ਨੂੰ ਫੋਨ ਕਰਦਾ ਕਿ ਇੱਦਾਂ ਕਰਕੇ ਅਸੀਂ ਆਏ ਸੀ, ਬਟ ਤੇਰੇ ਫਾਦਰ ਸਾਹਿਬ ਨੇ ਗੇਟ ਨਹੀਂ ਖੋਲ੍ਹਿਆ, ਡਾਕਟਰ ਨੇ ਸਿਰਫ ਇੱਕ ਖਿੜਕੀ ਖੋਲ੍ਹ ਕੇ ਸਾਨੂੰ ਇੰਨੀ ਗੱਲ ਦੱਸ ਕੇ ਫਿਰ ਬੰਦ ਕਰਤਾ।
ਤਾਂ ਹੁਣ ਉਹ ਅੱਗੇ ਪਲਾਨ ਬਣਾਉਂਦੇ ਆ ਕਿ ਆਪਾਂ ਹੁਣ ਪੁਲਿਸ ਸਟੇਸ਼ਨ ਦੇ ਵਿੱਚ ਚੱਲੀਏ। ਤਾਂ ਹੁਣ ਮਾਮਾ ਆਪਣੀ ਫੈਮਿਲੀ ਨੂੰ ਲੈ ਕੇ ਪੁਲਿਸ ਸਟੇਸ਼ਨ ਜਾਂਦਾ। ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਉਹ ਕੰਪਲੇਂਟ ਕਰਾਉਂਦੇ ਆ ਦਰਜ। ਉਹ ਦੱਸਦੇ ਆ ਕਿ ਇੱਦਾਂ ਇੱਦਾਂ ਕਰਕੇ ਸਾਡੀ ਭੈਣ ਗਾਇਬ ਆ ਤੇ ਜਿਹੜਾ ਸਾਡਾ ਪ੍ਰਾਹੁਣਾ ਆ, ਜੇ ਕਹਿ ਦਈਏ ਜਿਹੜਾ ਜੀਜਾ ਆ ਉਹਨਾਂ ਦਾ ਡਾਕਟਰ, ਉਹ ਗੇਟ ਨਹੀਂ ਖੋਲ੍ਹ ਰਿਹਾ, ਡੋਰ ਨਹੀਂ ਖੋਲ੍ਹ ਰਿਹਾ। ਤਾਂ ਹੁਣ ਪੁਲਿਸ ਜਾਂਦੀ ਆ, ਪੁਲਿਸ ਜਾ ਕੇ ਡੋਰ ਖੜਕਾਉਂਦੀ ਆ। ਪੁਲਿਸ ਨੂੰ ਵੀ ਡੋਰ ਨਹੀਂ ਖੁੱਲ੍ਹਦਾ। ਪੁਲਿਸ ਬਾਰ-ਬਾਰ ਉਹਨੂੰ ਕਹਿੰਦੀ ਆ, ਜਦੋਂ ਨਹੀਂ ਖੋਲ੍ਹਦਾ ਤਾਂ ਪੁਲਿਸ ਮਜਬੂਰੀ ਦੇ ਵਿੱਚ ਆ ਕੇ ਫਿਰ ਉਹ ਜਿਹੜਾ ਘਰ ਦਾ ਡੋਰ ਆ ਉਹਨੂੰ ਤੋੜ ਦਿੰਦੀ ਆ। ਤੋੜ ਕੇ ਜਦੋਂ ਹੀ ਪੁਲਿਸ ਵਾਲੇ ਅੰਦਰ ਐਂਟਰ ਕਰਦੇ ਆ, ਨਾਲ ਉਹਨਾਂ ਦੇ ਘਰ ਦੇ ਹੁੰਦੇ ਆ, ਜਦੋਂ ਉਹ ਅੰਦਰ ਜਾਂਦੇ ਆ ਤਾਂ ਅੰਦਰੋਂ ਅਜੀਬ ਜਿਹੀ ਸਮੈਲ ਆ ਰਹੀ ਹੁੰਦੀ ਆ ਤੇ ਜਿਹੜਾ ਡਾਕਟਰ ਇੱਕ ਸਾਈਡ ਤੇ ਸ਼ਾਂਤ ਹੋਇਆ ਕੁਰਸੀ ਦੇ ਉੱਤੇ ਬੈਠਾ ਹੁੰਦਾ। ਡਾਕਟਰ ਦੀ ਉਮਰ ਹੁਣ 60-70 ਸਾਲ ਦੀ ਸੀਗੀ, ਉਹ ਸਾਈਡ ਤੇ ਬੈਠਾ। ਹੁਣ ਪੁਲਿਸ ਵਾਲੇ ਉਹਨੂੰ ਪੁੱਛਦੇ ਆ ਕਿ ਤੈਨੂੰ ਕਦੇ ਡੋਰ ਵਾਸਤੇ ਕਹਿ ਰਿਹਾ, ਤੁਸੀਂ ਡੋਰ ਨਹੀਂ ਖੋਲ੍ਹ ਰਹੇ ਤੇ ਤੁਹਾਡੀ ਵਾਈਫ ਕਿੱਥੇ ਆ? ਤਾਂ ਹੁਣ ਡਾਕਟਰ ਪਹਿਲਾਂ ਤਾਂ ਨਾ ਨੁੱਕਰ ਜਿਹੀ ਕਰਦਾ, ਉਹ ਕਹਿੰਦਾ ਵੀ 3 ਜੂਨ ਦੀ ਉਹ ਗਈ ਹੋਈ ਆ, ਮੈਨੂੰ ਨਹੀਂ ਪਤਾ। ਜਦੋਂ ਕਿਸੇ ਗੱਲ ਕਿਨਾਰੇ ਤੇ ਨਹੀਂ ਲੱਗਦੀ ਤਾਂ ਪੁਲਿਸ ਹੁਣ ਘਰ ਦੀ ਤਲਾਸ਼ੀ ਲੈਣੀ ਸ਼ੁਰੂ ਕਰਦੀ ਆ, ਕਿਉਂਕਿ ਉੱਥੋਂ ਪਹਿਲਾਂ ਹੀ ਅਜੀਬ ਜਿਹੀ ਸਮੈਲ ਆ ਰਹੀ ਸੀ, ਪਰ ਆ ਬਹੁਤ ਥੋੜ੍ਹੀ ਥੋੜ੍ਹੀ ਰਹੀ ਸੀ, ਸਮੈਲ ਆ ਜ਼ਰੂਰ ਰਹੀ ਸੀ ਘਰ 'ਚੋਂ। ਤਾਂ ਹੁਣ ਪੁਲਿਸ ਜਦੋਂ ਤਲਾਸ਼ੀ ਲੈਂਦੀ ਹੈ, ਤਲਾਸ਼ੀ ਲੈਂਦੇ ਲੈਂਦੇ ਇੱਕ ਬੈੱਡਰੂਮ ਦੇ ਵਿੱਚ ਪਹੁੰਚਦੇ ਆ। ਬੈੱਡਰੂਮ ਦੇ ਵਿੱਚ ਇੱਕ ਬੈੱਡ ਦੇ ਨੀਚੇ ਟਰੰਕ ਦਿਖਦਾ ਉਹਨਾਂ ਨੂੰ, ਇੱਕ ਕਾਲੇ ਰੰਗ ਦਾ ਟਰੰਕ ਜੋ ਕਿ ਆਰਮੀ ਵਾਲਿਆਂ ਕੋਲ ਹੁੰਦਾ। ਜਦੋਂ ਉਹਨੂੰ ਧਿਆਨ ਨਾਲ ਦੇਖਿਆ ਜਾਂਦਾ, ਉੱਥੇ ਦੋ ਟਰੰਕ ਹੁੰਦੇ ਆ ਬੈੱਡ ਦੇ ਨੀਚੇ। ਤਾਂ ਹੁਣ ਡਾਕਟਰ ਨੂੰ ਪੁੱਛਿਆ ਜਾਂਦਾ ਕਿ ਜਿਹੜੇ ਇਹ ਬੈੱਡ ਦੇ ਨੀਚੇ ਟਰੰਕ ਪਏ ਇਹਨਾਂ ਦੇ ਵਿੱਚ ਕੀ ਆ? ਤਾਂ ਉਹ ਦੱਸਦਾ ਕਿ ਮੇਰਾ ਆਰਮੀ ਦਾ ਤੇ ਹੋਰ ਮੇਰਾ ਪੁਰਾਣਾ ਸਮਾਨ ਪਿਆ ਇਹਨਾਂ ਦੇ ਵਿੱਚ। ਤਾਂ ਪੁਲਿਸ ਵਾਲੇ ਜਦੋਂ ਟਰੰਕ ਨੂੰ ਖਿੱਚ ਕੇ ਦੇਖਦੇ ਆ, ਥੋੜ੍ਹਾ ਜਿਹਾ ਭਾਰੀ ਲੱਗਦਾ, ਤਾਂ ਉਹਨੂੰ ਬਾਹਰ ਕੱਢਿਆ ਜਾਂਦਾ। ਬਾਹਰ ਕੱਢ ਕੇ ਜਦੋਂ ਟਰੰਕ ਖੋਲ੍ਹਦੇ ਆ, ਟਰੰਕ ਦੇ ਵਿੱਚ ਟਿਫਨ ਪਏ ਹੁੰਦੇ ਆ। ਇੱਕ ਟਰੰਕ ਦੇ ਵਿੱਚ 11 ਟਿਫਨ ਤੇ ਦੋਨੋਂ ਟਰੰਕਾਂ ਦੇ ਵਿੱਚ 22 ਟਿਫਨ ਹੁੰਦੇ ਆ। ਤੇ ਇਹ ਟਿਫਨਾਂ ਨੂੰ ਬਾਹਰ ਕੱਢਿਆ ਜਾਂਦਾ, ਡਾਕਟਰ ਨੂੰ ਪੁੱਛਿਆ ਜਾਂਦਾ ਕਿ ਇਹ ਕੀ ਆ? ਡਾਕਟਰ ਹੁਣ ਚੁੱਪ ਹੁੰਦਾ ਬਿਲਕੁਲ, ਹੁਣ ਉਹ ਕੋਈ ਜਵਾਬ ਹੀ ਨਹੀਂ ਦਿੰਦਾ। ਤੇ ਹੁਣ ਜਦੋਂ ਟਿਫਨ ਕੱਢ ਕੇ ਪਹਿਲਾ ਟਿਫਨ ਖੋਲ੍ਹਿਆ ਜਾਂਦਾ, ਜਦੋਂ ਟਿਫਨ ਖੋਲ੍ਹਦੇ ਆ ਤਾਂ ਉਸਦੇ ਵਿੱਚ ਜੋ ਹੁੰਦਾ ਉਹਨੂੰ ਦੇਖ ਕੇ ਸਭ ਦੇ ਹੋਸ਼ ਉੱਡ ਜਾਂਦੇ ਆ, ਸਾਰੇ ਡਰ ਜਾਂਦੇ ਆ ਇੱਕ ਵਾਰ ਜਿਹੜੀ ਚੀਜ਼ ਉਹ ਵਿੱਚ ਦੇਖਦੇ ਆ। ਹੁਣ ਟਿਫਨ ਦੇ ਵਿੱਚ ਜਿਹੜਾ ਪਹਿਲਾ ਟਿਫਨ ਖੋਲ੍ਹਦੇ ਆ, ਉਹਦੇ ਵਿੱਚ ਇੱਕ ਇਨਸਾਨੀ ਸਰੀਰ ਦੇ ਟੁਕੜੇ ਹੁੰਦੇ ਆ। ਹੁਣ ਜਦੋਂ ਅਗਲਾ ਟਿਫਨ ਖੋਲ੍ਹਿਆ ਜਾਂਦਾ, ਉਸ ਦੇ ਵਿੱਚ ਵੀ ਇੱਦਾਂ ਇੱਦਾਂ ਕਰਕੇ ਜਦੋਂ ਸਾਰੇ ਟਿਫਨ ਖੁੱਲ੍ਹਦੇ ਆ, ਉਹਨਾਂ ਦੇ ਵਿੱਚੋਂ ਤਕਰੀਬਨ 300 ਟੁਕੜੇ ਮਿਲਦੇ ਆ ਇਨਸਾਨੀ ਸਰੀਰ ਦੇ। ਹੁਣ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਰਹਿ ਗਿਆ ਹੁੰਦਾ ਕਿ ਜਿਹੜੀ ਇਹ ਲਾਸ਼ ਮਿਲੀ ਆ 300 ਟੁਕੜਿਆਂ ਦੇ ਵਿੱਚ, ਇਹ ਹੋਰ ਕਿਸੇ ਦੀ ਨਹੀਂ ਬਲਕਿ ਡਾਕਟਰ ਦੀ ਆਪਣੀ ਪਤਨੀ ਊਸ਼ਾ ਸ੍ਰੀ ਦੀ ਲਾਸ਼ ਹੁੰਦੀ ਹੈ। ਹੁਣ ਡਾਕਟਰ ਨੂੰ ਉਹਦੇ ਬਾਰੇ ਪੁੱਛਿਆ ਜਾਂਦਾ ਤਾਂ ਡਾਕਟਰ ਬਿਲਕੁਲ ਚੁੱਪ ਹੁੰਦਾ। ਹੁਣ ਸਾਰੇ ਟੁਕੜੇ ਜਿੰਨੇ ਵੀ ਇਹ ਟੁਕੜੇ ਹੁੰਦੇ ਆ, ਇਹਨਾਂ ਨੂੰ ਇਕੱਠੇ ਕਰਕੇ ਲੈਬ ਦੇ ਵਿੱਚ ਭੇਜ ਦਿੱਤਾ ਜਾਂਦਾ ਤੇ ਅੱਗੇ ਫਿਰ ਜਿਹੜੀ ਪੁਲਿਸ ਆ ਉਹ ਘਰ ਦੇ ਵਿੱਚ ਸਰਚ ਕਰਦੀ ਹੈ, ਘਰ ਦੇ ਵਿੱਚ ਤਲਾਸ਼ੀ ਲੈਂਦੀ ਹੈ। ਤਲਾਸ਼ੀ ਲੈਂਦਿਆਂ ਲੈਂਦਿਆਂ ਉਹਨਾਂ ਦੀ ਨਿਗਾਹ ਇੱਕ ਟੇਬਲ ਤੇ ਪੈਂਦੀ ਆ। ਇੱਕ ਹਾਲ ਦੇ ਵਿੱਚ ਸੈਂਟਰ 'ਚ ਟੇਬਲ ਰੱਖਿਆ ਹੁੰਦਾ, ਟੇਬਲ ਦੇ ਉੱਤੇ ਕੋਈ ਅਜੀਬ ਜਿਹੀ ਚੀਜ਼ ਪਈ ਹੁੰਦੀ ਆ। ਜਦੋਂ ਪੁਲਿਸ ਧਿਆਨ ਨਾਲ ਦੇਖਦੀ ਆ ਤਾਂ ਪਤਾ ਲੱਗਦਾ ਕਿ ਇਹ ਇਨਸਾਨੀ ਸਿਰ ਹੁੰਦਾ, ਕਿਸੇ ਇਨਸਾਨ ਦਾ ਸਿਰ। ਇਹ ਊਸ਼ਾ ਸ੍ਰੀ ਦਾ ਸਿਰ ਪਿਆ ਸੀਗਾ ਉਸ ਟੇਬਲ ਦੇ ਉੱਤੇ।
ਤੇ ਉਸ ਨੂੰ ਪਹਿਚਾਨਣਾ ਥੋੜ੍ਹਾ ਜਿਹਾ ਮੁਸ਼ਕਿਲ ਸੀਗਾ ਕਿਉਂਕਿ ਕਾਫੀ ਦਿਨ ਲੰਘ ਗਏ ਸੀ। ਉਹ 3 ਜੂਨ ਦੀ ਗਾਇਬ ਹੋਈ ਦੱਸੀ ਜਾਂਦੀ ਹੈ, ਹੁਣ 20-22 ਜੂਨ ਆ ਜਾਂਦਾ ਤੇ 20-22 ਦਿਨ ਹੋ ਗਏ ਹੁੰਦੇ ਆ ਉਹਨੂੰ ਗਾਇਬ ਹੋਈ ਨੂੰ, ਤੇ ਉਹਨੂੰ ਮਰੀ ਨੂੰ ਵੀ ਅੰਦਾਜ਼ਾ ਲਾਇਆ ਜਾਂਦਾ ਕਿ ਇੰਨੇ ਕੁ ਦਿਨ ਹੋ ਗਏ ਹੋਣੇ ਆ। ਤੇ ਉਸਦਾ ਜਿਹੜਾ ਸਿਰ ਸੀਗਾ ਉਹਦੇ ਵਾਲ ਉਤਰਨੇ ਸ਼ੁਰੂ ਹੋ ਗਏ ਸੀ ਤੇ ਸਕਿਨ ਕਾਫੀ ਜ਼ਿਆਦਾ ਖਰਾਬ ਹੋ ਚੁੱਕੀ ਹੁੰਦੀ ਹੈ। ਤਾਂ ਹੁਣ ਪੁਲਿਸ ਪੁੱਛਦੀ ਹੈ ਕਿ ਸਿਰ ਇੱਥੇ ਕਿਉਂ ਆ? ਜਦੋਂ ਤੈਨੇ ਸਾਰੇ ਟੁਕੜੇ ਕਰਤੇ, ਡਾਕਟਰ ਨੂੰ ਪੁੱਛਦੇ ਆ ਫਿਰ ਇਹ ਸਿਰ ਕਿਉਂ ਛੱਡਿਆ, ਇਹ ਸਿਰ ਕਿਉਂ ਆ? ਜਦੋਂ ਹੁਣ ਜਿਹੜਾ ਜਵਾਬ ਦਿੰਦਾ ਨਾ ਡਾਕਟਰ, ਉਹ ਸਾਰਿਆਂ ਨੂੰ ਹੈਰਾਨ ਕਰ ਦਿੰਦਾ। ਹੁਣ ਉਹ ਡਾਕਟਰ ਦੱਸਦਾ ਹੈ ਕਿ ਜਿਹੜਾ ਇਹ ਸਿਰ ਆ, ਇਹ ਮੈਂ ਥੋੜ੍ਹੇ ਦਿਨ ਪਹਿਲਾਂ ਹੀ ਲਿਆ ਕੇ ਇਸ ਹਾਲ ਦੇ ਟੇਬਲ ਦੇ ਉੱਤੇ ਰੱਖਿਆ ਸੈਂਟਰ ਦੇ ਵਿੱਚ। ਇਸ ਤੋਂ ਪਹਿਲਾਂ ਇਹ ਮੇਰੇ ਬੈੱਡਰੂਮ ਦੇ ਵਿੱਚ ਸੀਗਾ ਤੇ ਮੈਂ ਇਸ ਸਿਰ ਨਾਲ ਰੋਜ਼ ਗੱਲਾਂ ਕਰਦਾ ਸੀ, ਮੈਂ ਆਪਣੀ ਪਤਨੀ ਨਾਲ ਰੋਜ਼ ਸ਼ਾਮ ਨੂੰ ਗੱਲਾਂ ਕਰਕੇ ਫੇਰ ਸੌਂਦਾ ਸੀਗਾ। ਤਾਂ ਜਦੋਂ ਇਹ ਗੱਲ ਸੁਣਦੇ ਆ ਸਾਰੇ, ਸਭ ਨੂੰ ਇੱਕ ਵਾਰ ਤਾਂ ਡਾਕਟਰ ਦੇ ਦਿਮਾਗ ਤੇ ਵੀ ਸ਼ੱਕ ਹੁੰਦਾ, ਸਭ ਨੂੰ ਲੱਗਦਾ ਕਿ ਇਹਦੀ ਮਾਨਸਿਕ ਸਥਿਤੀ ਹੈ ਜਿਹੜੀ ਉਹ ਠੀਕ ਨਹੀਂ ਹੈ। ਤਾਂ ਹੁਣ ਇਹ ਸਾਰਾ ਸਿਰ ਵੀ ਲੈ ਕੇ ਤੇ ਨਾਲ ਜਿਹੜੇ ਬਾਕੀ ਪਾਰਟ ਸੀਗੇ ਬਾਡੀ ਦੇ, ਇਹ ਸਭ ਨੂੰ DNA ਵਗੈਰਾ ਵਾਸਤੇ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਜਾਂਦਾ। ਹੁਣ ਪੁਲਿਸ ਕੋਲੇ ਲਾਸ਼ ਵੀ ਸੀ ਤੇ ਕਤਲ ਕਰਨ ਵਾਲਾ ਵੀ ਸੀ। ਹੁਣ ਪਤਾ ਕਰਨਾ ਸੀ ਕਤਲ ਕੀਤਾ ਕਿਉਂ ਤੇ ਕੀਤਾ ਕਿਵੇਂ। ਹੁਣ ਇਹੀ ਗੱਲ ਉਹ ਡਾਕਟਰ ਨੂੰ ਪੁੱਛਦੇ ਆ ਕਿ ਤੁਸੀਂ ਜਿਹੜੀ ਆਪਣੀ ਪਤਨੀ ਆ ਉਹਦਾ ਕਤਲ ਕਿਉਂ ਕੀਤਾ? ਹੁਣ ਡਾਕਟਰ ਜਿਹੜਾ ਜਵਾਬ ਦਿੰਦਾ ਉਹ ਇਹ ਹੁੰਦਾ ਕਿ ਮੈਂ ਆਪਣੀ ਘਰ ਵਾਲੀ ਦਾ ਕਤਲ ਕੀਤਾ ਹੀ ਨਹੀਂ। ਤਾਂ ਉਹ ਪੁੱਛਦੇ ਆ ਫਿਰ ਇਹ ਲਾਸ਼ ਕਿਸ ਦੀ ਹੈ, ਇਹ ਹੈ ਕੌਣ? ਤਾਂ ਉਹ ਦੱਸਦਾ ਹੈਗੀ ਮੇਰੀ ਪਤਨੀ ਦੀ ਲਾਸ਼ ਹੈ, ਪਰ ਮੈਂ ਕਤਲ ਨਹੀਂ ਕੀਤਾ, ਉਹਨੇ ਆਪ ਹੀ ਆਪਣੀ ਜਾਨ ਲੈ ਲਈ, ਉਹਨੇ ਆਪ ਖੁਦਕੁਸ਼ੀ ਕਰ ਲਈ ਸੀਗੀ। ਤਾਂ ਉਹ ਪੁਲਿਸ ਨੂੰ ਦੱਸਦਾ ਕਿ ਜਦੋਂ ਮੈਂ 3 ਜੂਨ ਨੂੰ ਇੱਕ ਦਿਨ ਘਰ ਵਾਪਸ ਆਇਆ, ਮੇਰੀ ਘਰ ਵਾਲੀ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਸੀ ਤੇ ਉਹ ਕਹਿ ਰਹੀ ਸੀ ਕਿ ਮੈਂ ਅੱਜ ਮਰ ਜਾਣਾ, ਮੈਂ ਖੁਦਕੁਸ਼ੀ ਕਰ ਲੈਣੀ ਹੈ ਤੇ ਮੇਰੀ ਸਮਾਧੀ ਹੈ ਜਿਹੜੀ ਉਹ ਸਿਰਡੀ ਦੇ ਵਿੱਚ ਬਣਾਈ ਜਾਵੇ। ਉਹ ਸਾਈਂ ਬਾਬਾ ਨੂੰ ਮੰਨਦੇ ਸੀ। ਉਹ ਕਹਿੰਦੀ ਹੈ ਕਿ ਮੇਰੀ ਜਿਹੜੀ ਸਮਾਧੀ ਹੈ ਉਹਨੂੰ ਸਿਰਡੀ ਦੇ ਵਿੱਚ ਬਣਾਇਓ, 27 ਸਤੰਬਰ ਨੂੰ ਮੈਨੂੰ ਉੱਥੇ ਲਿਜਾ ਕੇ ਜਿਹੜੀ ਮੇਰੀ ਸਮਾਧੀ ਬਣਾ ਦਿੱਤੀ ਜਾਵੇ, ਕਿਉਂਕਿ 27 ਸਤੰਬਰ ਨੂੰ ਜਿਹੜਾ ਸਾਈਂ ਬਾਬਾ ਹੈ ਉਹਦਾ ਜਨਮ ਦਿਨ ਹੁੰਦਾ। ਹੁਣ ਉਹ ਦੱਸ ਕੇ ਜਾਂਦੀ ਹੈ, ਉਹ ਕਹਿੰਦਾ ਉਹ ਇੱਦਾਂ ਹੀ ਗੱਲ ਕਹਿੰਦੀ ਹੈ, ਉਸ ਤੋਂ ਬਾਅਦ ਆਪਣਾ ਸਿਰ ਜ਼ੋਰ-ਜ਼ੋਰ ਨਾਲ ਧਰਤੀ ਦੇ ਨਾਲ ਮਾਰਨਾ ਸ਼ੁਰੂ ਕਰ ਦਿੰਦੀ ਹੈ ਤੇ ਉਸ ਤੋਂ ਬਾਅਦ ਉਹਦੀ ਡੈਥ ਹੋ ਜਾਂਦੀ ਹੈ। ਹੁਣ ਪੁਲਿਸ ਪੁੱਛਦੀ ਹੈ ਕਿ ਠੀਕ ਹੈ ਤੇਰੀ ਘਰ ਵਾਲੀ ਨੇ ਆਤਮ ਹੱਤਿਆ ਕਰ ਲਈ, ਪਰ ਉਸ ਤੋਂ ਬਾਅਦ ਫਿਰ ਤੂੰ ਲੋਕਾਂ ਨੂੰ ਕਿਉਂ ਨਹੀਂ ਦੱਸਿਆ, ਤੂੰ ਟੁਕੜੇ ਕਿਉਂ ਕੀਤੇ ਲਾਸ਼ ਦੇ? ਤਾਂ ਅੱਗੋਂ ਡਾਕਟਰ ਜਵਾਬ ਇਹ ਦਿੰਦਾ ਕਿ ਜਦੋਂ ਉਹਦੀ ਘਰ ਵਾਲੀ ਮਰ ਗਈ ਸੀ ਤਾਂ ਉਹਨੂੰ ਲੱਗਿਆ ਕਿ ਮੈਂ ਲੋਕਾਂ ਨੂੰ ਨਾ ਦੱਸਾਂ। ਇੱਕ ਤਾਂ ਉਹਨੇ ਸਮਾਧੀ ਬਣਾਉਣੀ ਸੀ, ਉਹਦੀ ਸਮਾਧੀ ਨਹੀਂ ਬਣਾਉਣ ਦਿੱਤੀ ਜਾਣੀ ਸੀ ਜੇ ਉਹਦਾ ਪਤਾ ਲੱਗਦਾ ਕਿ ਉਹਨੇ ਆਤਮ ਹੱਤਿਆ ਕੀਤੀ ਹੈ। ਤੇ ਨੰਬਰ 2 ਤੇ ਉਹ ਕਹਿੰਦਾ ਜੇ ਲੋਕਾਂ ਨੂੰ ਪਤਾ ਲੱਗਦਾ ਕਿ ਮੇਰੀ ਘਰ ਵਾਲੀ ਮਰ ਗਈ ਤੇ ਉਹਨੇ ਸੁਸਾਈਡ ਕਰ ਲਈ, ਲੋਕਾਂ ਨੇ ਗੱਲ ਮੰਨਣੀ ਨਹੀਂ ਸੀ ਕਿਉਂਕਿ ਮੇਰੀ ਮੇਰੀ ਘਰ ਵਾਲੀ ਨਾਲ ਮੇਰੇ ਬੱਚਿਆਂ ਨਾਲ ਬਣਦੀ ਨਹੀਂ ਸੀ, ਸਭ ਨੇ ਮੇਰੇ ਤੇ ਇਲਜ਼ਾਮ ਲਾਉਣਾ ਸੀਗਾ, ਇਸ ਕਰਕੇ ਮੈਂ ਲੋਕਾਂ ਨੂੰ ਨਹੀਂ ਦੱਸਿਆ। ਤਾਂ ਉਹ ਪੁੱਛਦੇ ਆ ਕਿ ਹੁਣ ਟੁਕੜਿਆਂ ਵਾਲੀ ਗੱਲ, ਤੂੰ ਟੁਕੜੇ ਕਿਉਂ ਕੀਤੇ? ਤਾਂ ਉਹ ਦੱਸਦਾ ਕਿ ਮੈਂ ਆਪਣੀ ਘਰ ਵਾਲੀ ਨੂੰ ਲੈ ਕੇ ਜਾਣਾ ਸੀ ਸੀਡੀ ਉਹਦੀ ਸਮਾਧੀ ਬਣਾਉਣ ਵਾਸਤੇ, ਤੇ ਉਹਦੇ ਲਈ ਮੈਂ ਉਹਨੂੰ ਲਾਸ਼ ਨੂੰ ਤਾਂ ਲੈ ਕੇ ਨਹੀਂ ਜਾ ਸਕਦਾ, ਇਸ ਕਰਕੇ ਮੈਂ ਸਾਰੇ ਇਹ ਟੁਕੜੇ ਕੀਤੇ ਕਿ ਟੁਕੜਿਆਂ ਦੇ ਵਿੱਚ ਟਰੰਕ 'ਚ ਪਾ ਕੇ ਲਿਜਾਣਾ ਮੈਨੂੰ ਸੌਖਾ ਰਹੂਗਾ।
ਇਹ ਹੁਣ ਸਾਰੀ ਗੱਲ ਡਾਕਟਰ ਦੱਸਦਾ। ਬਾਰ-ਬਾਰ ਪੁਲਿਸ ਇਹ ਗੱਲ ਤੋਂ ਸੈਟੀਸਫਾਈ ਨਹੀਂ ਹੁੰਦੀ, ਬਾਰ-ਬਾਰ ਉਹਨੂੰ ਪੁੱਛਦੇ ਆ, ਬਾਰ-ਬਾਰ ਇਹੀ ਸਟੋਰੀ ਸੁਣਾਉਂਦਾ ਡਾਕਟਰ। ਇਸ ਗੱਲ ਤੋਂ ਉਹ ਮੁੱਕਰ ਜਾਂਦਾ ਕਿ ਮੈਂ ਉਹਨੂੰ ਮਾਰਿਆ, ਉਹ ਕਹਿੰਦਾ ਉਹਨੇ ਤਾਂ ਸੁਸਾਈਡ ਕੀਤੀ ਆ। ਹੁਣ ਪੁਲਿਸ ਕੋਲੇ ਇੱਕ ਕਾਤਲ ਵੀ ਆ, ਪਰ ਉਹ ਮੰਨ ਨਹੀਂ ਰਿਹਾ। ਹੁਣ ਪੁਲਿਸ ਜਿਹੜਾ DNA ਵਗੈਰਾ ਕਰਨ ਲਈ ਪੋਸਟਮਾਰਟਮ ਲਈ ਭੇਜਿਆ ਹੁੰਦਾ ਜਿਹੜਾ ਉਹ ਸਾਰੇ ਟੁਕੜੇ ਵਗੈਰਾ ਲਾਸ਼ ਦੇ, ਹੁਣ ਉਹਨਾਂ ਦੀ ਰਿਪੋਰਟ ਆਉਂਦੀ ਹੈ ਤੇ ਉਸ ਤੋਂ ਬਾਅਦ ਪੋਲੀਗ੍ਰਾਫੀ ਟੈਸਟ ਵੀ ਲਿਆ ਜਾਂਦਾ, ਜਿਹੜਾ ਡਾਕਟਰ ਆ ਉਹਦਾ ਪੋਲੀਗ੍ਰਾਫੀ ਟੈਸਟ ਵੀ ਹੁੰਦਾ। ਤੇ ਉਸ ਤੋਂ ਫਿਰ ਜਿਹੜੀ ਪੁਲਿਸ ਦੀ ਥਿਊਰੀ ਆ ਉਸ ਤੋਂ ਇਹ ਪਤਾ ਲੱਗਦਾ ਕਿ 3 ਜੂਨ ਨੂੰ ਡਾਕਟਰ ਜਦੋਂ ਆਪਣੇ ਘਰ ਆਇਆ, ਉਹਦਾ ਝਗੜਾ ਆਪਣੀ ਪਤਨੀ ਦੇ ਨਾਲ ਹੋਇਆ। ਪੋਸਟਮਾਰਟਮ ਦੀ ਰਿਪੋਰਟ ਦੇ ਮੁਤਾਬਕ ਉਹਨੇ ਆਪਣੀ ਘਰ ਵਾਲੀ ਦੇ ਸਿਰ ਦੇ ਉੱਤੇ ਕਿਸੇ ਭਾਰੀ ਚੀਜ਼ ਨਾਲ ਵਾਰ ਕੀਤਾ, ਜਿਸ ਤੋਂ ਬਾਅਦ ਉਹਦੀ ਮੌਤ ਹੋ ਗਈ। ਤੇ ਉਸ ਤੋਂ ਬਾਅਦ ਜਿਸ ਦਿਨ ਉਹਦੀ ਮੌਤ ਹੋਈ 3 ਜੂਨ, ਉਸ ਦਿਨ ਤਾਂ ਉਹ ਉੱਥੇ ਹੀ ਰਿਹਾ ਘਰ ਦੇ ਵਿੱਚ ਤੇ ਸਾਰੀ ਰਾਤ ਸਕੀਮ ਬਣਾਉਂਦਾ ਰਿਹਾ ਕਿ ਇਸ ਦੀ ਲਾਸ਼ ਨੂੰ ਮੈਂ ਟਿਕਾਣੇ ਕਿਵੇਂ ਲਾਵਾਂ। ਤੇ ਫਿਰ ਅਗਲੇ ਹੀ ਦਿਨ ਉਹ ਬਾਜ਼ਾਰ ਦੇ ਵਿੱਚ ਜਾਂਦਾ, ਉੱਥੋਂ ਟਿਫਨ ਖਰੀਦ ਕੇ ਲੈ ਕੇ ਆਉਂਦਾ, ਥੋੜ੍ਹੇ ਜਿਹੇ ਟਿਫਨ ਲੈ ਕੇ ਆਉਂਦਾ ਤੇ ਆਪਣੀ ਘਰ ਵਾਲੀ ਦੇ ਟੁਕੜੇ ਕਰਨੇ ਸ਼ੁਰੂ ਕਰਦਾ। ਉਹ ਬਾਥਰੂਮ ਦੇ ਵਿੱਚ ਲਿਜਾ ਕੇ ਆਪਣੀ ਘਰ ਵਾਲੀ ਦੇ ਟੁਕੜੇ ਕਰਦਾ। ਸਭ ਤੋਂ ਪਹਿਲੇ ਦਿਨ ਉਹ 100 ਟੁਕੜੇ ਕਰਦਾ ਤੇ ਉਹ ਜਿੰਨੇ ਕੁ ਟੁਕੜੇ ਇੱਕ ਟਿਫਨਾਂ ਦੇ ਵਿੱਚ ਫਿੱਟ ਆ ਜਾਂਦੇ ਸੀਗੇ, ਓਨੇ ਉਹ ਰੋਜ਼ ਅੱਗੇ ਅੱਗੇ ਟੁਕੜੇ ਕਰਦਾ ਸੀ ਤੇ ਰੋਜ਼ ਦੀ ਰੋਜ਼ ਉਹ ਟਿਫਨ ਲਿਆਉਂਦਾ ਜਾਂਦਾ ਸੀ। ਉਹਨੇ ਇੱਕੇ ਦਿਨ ਟਿਫਨ ਨਹੀਂ ਖਰੀਦੇ, ਟਰੰਕ ਉਹਦੇ ਕੋਲ ਪਹਿਲਾਂ ਹੀ ਘਰ ਦੇ ਵਿੱਚ ਸੀਗੇ, ਇਸੇ ਕਰਕੇ ਉਹ ਟਰੰਕ ਦੇ ਵਿੱਚ ਪਾਉਂਦਾ ਰਿਹਾ। ਉਹ 3 ਡੱਬਿਆਂ ਵਾਲੇ ਟਿਫਨ ਸੀਗੇ ਜਿਹੜੇ ਉਹਨੇ ਯੂਜ਼ ਕੀਤੇ ਸੀ। ਤੇ ਉਹਨੂੰ ਇੱਦਾਂ ਵੀ ਸੀ ਕਿ ਮੇਰੇ ਤੇ ਕੋਈ ਸ਼ੱਕ ਨਾ ਕਰੇ, ਇੱਕਦਮ ਟਿਫਨ ਵੀ ਨਹੀਂ ਖਰੀਦਦਾ ਉਹ, ਇੰਨੀ ਸਕੀਮ ਬਣਾਉਂਦਾ ਤੇ ਰੋਜ਼ ਦੀ ਰੋਜ਼ ਉਹ ਟੁਕੜੇ ਕਰਦਾ, ਇੱਕ ਦਿਨ 'ਚ ਟੁਕੜੇ ਵੀ ਨਹੀਂ ਕਰਦਾ ਉਹ। ਤੇ ਕੈਮੀਕਲ ਲਾ ਲਾ ਕੇ ਉਹ ਡੱਬਿਆਂ ਦੇ ਵਿੱਚ ਪਾਉਂਦਾ ਤਾਂ ਕਿ ਉਹਨਾਂ ਦੀ ਸਮੈਲ ਨਾ ਆਵੇ, ਕਿਉਂਕਿ ਉਹ ਡਾਕਟਰ ਸੀ, ਉਹਨੂੰ ਕੈਮੀਕਲਸ ਦੇ ਬਾਰੇ ਕਾਫੀ ਜਾਣਕਾਰੀ ਸੀ। ਤੇ ਉਹ ਟੁਕੜੇ ਵੀ ਬੜੇ ਸਫਾਈ ਦੇ ਨਾਲ ਕਰਦਾ। ਉਹ ਟੁਕੜੇ ਕਰਨ ਲਈ ਜਿਹੜੀ ਰਿਪੋਰਟ ਆ ਉਹਦੇ ਮੁਤਾਬਕ 5-6 ਚੀਜ਼ਾਂ ਯੂਜ਼ ਕੀਤੀਆਂ ਗਈਆਂ ਸੀਗੀਆਂ। ਇੱਕ ਤਾਂ ਸਰਜੀਕਲ ਨਾਈਫ, ਸੀਜ਼ਰ, ਤੇ ਨਾਲ ਇੱਕ ਜਿਹੜਾ ਆਪਾਂ ਕਿਚਨ ਦਾ ਨਾਈਫ ਹੁੰਦਾ ਉਹ ਯੂਜ਼ ਕੀਤਾ ਸੀ, ਤੇ ਇੱਕ ਲੋਹਾ ਕੱਟਣ ਵਾਲੀ ਆਰੀ। ਇਹ ਸਾਰਾ ਕੁਝ ਯੂਜ਼ ਕਰਕੇ ਡਾਕਟਰ ਨੇ ਟੁਕੜੇ ਕੀਤੇ ਹੁੰਦੇ ਆ। ਇਹ ਪੁਲਿਸ ਦੀ ਥਿਊਰੀ ਸੀ ਜਿਹੜੀ ਪੁਲਿਸ ਨੇ ਦੱਸੀ। ਫਿਰ ਇੱਕ ਥਿਊਰੀ ਹੋਰ ਵੀ ਆਈ ਸੀਗੀ ਇਸ ਮਾਮਲੇ ਦੇ ਵਿੱਚ ਉਸ ਟਾਈਮ ਕਿ ਜਿਹੜਾ ਡਾਕਟਰ ਸੀਗਾ ਉਹਦਾ ਅਫੇਅਰ ਕਿਸੇ ਆਪਣੀ ਕੁਲੀਗ ਨਾਲ ਸੀਗਾ ਜਿਹੜੀ ਉਹਦੇ ਕਲੀਨਿਕ ਦੇ ਵਿੱਚ ਕੰਮ ਕਰਦੀ ਸੀ। ਉਸ ਦਾ ਪਤਾ ਡਾਕਟਰ ਦੀ ਘਰ ਵਾਲੀ ਊਸ਼ਾ ਸਿਰੀ ਨੂੰ ਵੀ ਲੱਗਦਾ ਤੇ ਉਹਦੇ ਕਰਕੇ ਉਹਨਾਂ ਝਗੜਾ ਵੀ ਹੁੰਦਾ ਰਹਿੰਦਾ ਸੀ। ਤੇ ਉਹ ਔਰਤ ਜਿਹੜੀ ਡਾਕਟਰ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦੀ ਹੈ ਤੇ ਇਸੇ ਦੇ ਕਰਕੇ ਉਹ ਆਪਣੀ ਪਤਨੀ ਨੂੰ ਮਾਰਦਾ ਤਾਂ ਕਿ ਗੱਲ ਅੱਗੇ ਨਾ ਵੱਧ ਸਕੇ। ਇਹ ਵੀ ਇੱਕ ਥਿਊਰੀ ਆਈ ਸੀ, ਪਰ ਇਹ ਕੋਈ ਪ੍ਰਮਾਣਿਕ ਨਹੀਂ ਸੀਗੀ ਜਾਂ ਪੁਲਿਸ ਨੇ ਨਹੀਂ ਦੱਸੀ, ਇਹ ਵੈਸੇ ਹੀ ਥਿਊਰੀ ਇੱਕ ਆਈ ਸੀਗੀ। ਹੁਣ ਇਹ ਕਿੰਨੀ ਕੁ ਸੱਚ ਹੈ ਕਿੰਨੀ ਕੁ ਝੂਠ, ਇਹਦਾ ਕੁਝ ਨਹੀਂ ਪਤਾ। ਹੁਣ ਜਦੋਂ ਡਾਕਟਰ ਉਸਦੀ ਪਤਨੀ ਨੂੰ ਮਾਰਿਆ, ਉਸਦੀ ਪਤਨੀ ਨੂੰ ਮਾਰਨ ਤੋਂ ਬਾਅਦ ਇੰਨੇ ਦਿਨ ਉਹ ਲੋਕਾਂ ਦੇ ਵਿੱਚ ਉੱਦਾਂ ਹੀ ਵਿਚਰਦਾ ਰਿਹਾ, ਉਹਦਾ ਰੂਟੀਨ ਸੇਮ ਰਿਹਾ। ਉਹ ਰੋਜ਼ ਸ਼ਾਮ ਨੂੰ 6 ਵਜੇ ਸੌ ਜਾਂਦਾ ਸੀ, ਸਵੇਰੇ 3 ਵਜੇ ਉੱਠਦਾ ਸੀ, ਰੋਜ਼ ਕਲੀਨਿਕ ਜਾਂਦਾ ਸੀ ਤੇ ਕਲੀਨਿਕ ਦੇ ਵਿੱਚ ਜਾ ਕੇ ਵੀ ਉਹ ਕਿਸੇ ਨੂੰ ਬਾਹਲਾ ਪਤਾ ਨਹੀਂ ਲੱਗਣ ਦਿੱਤਾ ਉਹਨੇ, ਉੱਦਾਂ ਹੀ ਸੇਮ ਰੂਟੀਨ ਚੱਲਦਾ ਸੀ। ਜੂਨ ਮਹੀਨੇ ਦੇ ਵਿੱਚ ਹੀ ਡਾਕਟਰ ਦਾ ਬਰਥਡੇ ਵੀ ਸੀ, ਉਹਨੇ ਆਪਣਾ ਬਰਥਡੇ ਜਿਹੜਾ ਉਹ ਕਲੀਨਿਕ ਦੇ ਵਿੱਚ ਸੈਲੀਬ੍ਰੇਟ ਕੀਤਾ ਆਪਣੇ ਕਲੀਗਸ ਦੇ ਨਾਲ, ਆਪਣੇ ਜਿਹੜੇ ਉੱਥੇ ਕਰਮਚਾਰੀ ਸੀ ਸਾਰਿਆਂ ਦੇ ਨਾਲ ਉੱਥੇ ਸੈਲੀਬ੍ਰੇਟ ਵੀ ਕੀਤਾ।
ਹਾਲਾਂਕਿ ਉਹਦੀ ਘਰ ਵਾਲੀ ਘਰੇ ਮਰੀ ਪਈ ਸੀ ਤੇ ਰੋਜ਼ ਦੀ ਰੋਜ਼ ਉਹ ਟੁਕੜੇ ਕਰਦਾ ਸੀਗਾ ਉਹਦੇ ਲਾਸ਼ ਦੇ, ਤੇ ਪਰ ਉਹ ਬਾਹਰ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦਾ। ਉਹਦੇ ਘਰ ਜਿਹੜੇ ਨੌਕਰ ਹੁੰਦੇ ਆ, ਉਹ ਜਦੋਂ 3 ਜੂਨ ਨੂੰ ਆਉਂਦੇ ਆ ਸਵੇਰੇ, ਤਾਂ ਉਹ ਡੋਰ ਨਹੀਂ ਖੋਲ੍ਹਦਾ, ਬਾਹਰੋਂ ਉਹਨਾਂ ਨੂੰ ਮੋੜ ਦਿੰਦਾ। ਉਹਨਾਂ ਨੂੰ ਕਹਿ ਦਿੰਦਾ ਕਿ ਤੁਹਾਡੀ ਜਿਹੜੀ ਮੇਮ ਸਾਹਿਬ ਆ, ਜਿਹੜੀ ਮੇਰੀ ਘਰ ਵਾਲੀ ਆ, ਉਹ ਦੁਬਈ ਗਈ ਹੋਈ ਆ, ਜਦੋਂ ਦੁਬਈ ਤੋਂ ਵਾਪਸ ਆਊਗੀ ਤੁਸੀਂ ਫੇਰ ਆ ਜਾਇਓ, ਮੈਨੂੰ ਤੁਹਾਡੀ ਕੋਈ ਲੋੜ ਨਹੀਂ, ਤੁਸੀਂ ਜਾਓ। ਹੁਣ ਡਾਕਟਰ ਗੁੱਸੇ ਵਾਲਾ ਸੀਗਾ ਤਾਂ ਉਹਨੂੰ ਕੋਈ ਅੱਗੋਂ ਸਵਾਲ ਵੀ ਨਹੀਂ ਕਰਦਾ ਸੀ, ਤਾਂ ਨੌਕਰ ਮੁੜ ਕੇ ਆਏ ਨਹੀਂ ਹੈਗੇ। ਉਹਨਾਂ ਨੂੰ ਲੱਗਿਆ ਕਿਤੇ ਸੱਚਮੁੱਚ ਜਿਹੜੀ ਉਹ ਉਹਨਾਂ ਦੀ ਜਿਹੜੀ ਮੇਮ ਸਾਹਿਬ ਆ, ਜਿਹੜੀ ਉਹਨਾਂ ਦੀ ਮਾਲਕਣ ਆ, ਉਹ ਗਈ ਹੋਊਗੀ। ਤੇ ਜਿੰਨੇ ਵੀ ਗੁਆਂਢੀ ਵਗੈਰਾ, ਜੇ ਕੋਈ ਆਉਂਦਾ ਸੀ, ਅਵਲਾ ਤੇ ਕੋਈ ਆਉਂਦਾ ਨਹੀਂ ਸੀ, ਜੇ ਕੋਈ ਬਾਹਰੋਂ ਕੋਈ ਅਚਾਨਕ ਆ ਵੀ ਜਾਂਦਾ ਸੀ ਤਾਂ ਉਸ ਨੂੰ ਵੀ ਡਾਕਟਰ ਅੰਦਰ ਨਹੀਂ ਜਾਣ ਦਿੰਦਾ ਸੀ, ਉਸ ਨੂੰ ਵੀ ਬਾਹਰੋਂ ਹੀ ਮੋੜ ਦਿੰਦਾ ਸੀ। ਕਿਸੇ ਨੂੰ ਸ਼ੱਕ ਵੀ ਨਹੀਂ ਹੋਇਆ ਕਿਉਂਕਿ ਡਾਕਟਰ ਦਾ ਸੁਭਾਅ ਹੀ ਇਹੋ ਜਿਹਾ ਸੀਗਾ। 22 ਜੂਨ 2013 ਨੂੰ ਡਾਕਟਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰੀ ਤੋਂ ਬਾਅਦ ਉਸ ਦੇ ਉੱਤੇ ਮੁਕੱਦਮਾ ਚੱਲਦਾ ਹੈ। ਉਸ ਮੁਕੱਦਮੇ ਦੀ ਪੈਰਵਾਈ ਉਸਦੇ ਬੱਚੇ ਤੇ ਉਹਨਾਂ ਦੇ ਬੱਚਿਆਂ ਦਾ ਮਾਮਾ ਕਰਦਾ ਹੈ ਤੇ ਬੱਚੇ ਫਿਰ ਬਾਹਰੋਂ ਆ ਕੇ ਗਵਾਹੀ ਵੀ ਦੇ ਕੇ ਜਾਂਦੇ ਆ, ਆਪਣੇ ਬਾਪ ਦੇ ਖਿਲਾਫ ਉਹ ਗਵਾਹੀ ਦਿੰਦੇ ਆ। ਤੇ ਹੁਣ ਇਦਾਂ ਚੱਲਦਿਆਂ ਚੱਲਦਿਆਂ 25 ਫਰਵਰੀ 2020 ਨੂੰ ਕੋਰਟ ਦਾ ਫੈਸਲਾ ਆਉਂਦਾ। ਉਸ ਦੇ ਵਿੱਚ ਡਾਕਟਰ ਨੂੰ ਜਿਹੜੀ ਉਮਰ ਕੈਦ ਦੀ ਸਜ਼ਾ ਤੇ ਨਾਲ 50,000 ਜੁਰਮਾਨਾ ਕਰਿਆ ਜਾਂਦਾ, ਉਹਨੂੰ ਸਜ਼ਾ ਸੁਣਾਈ ਜਾਂਦੀ ਹੈ ਡਾਕਟਰ ਨੂੰ। ਤੇ ਹੁਣ ਵੀ ਇਹ ਡਾਕਟਰ ਜੇਲ੍ਹ ਦੇ ਵਿੱਚ ਬੰਦ ਹੈ। ਇਸ ਦੀ ਉਮਰ ਹੁਣ ਤਕਰੀਬਨ 80 ਸਾਲ ਦੀ ਹੋ ਚੁੱਕੀ ਹੈ ਤੇ ਹਾਲੇ ਵੀ ਡਾਕਟਰ ਜੇਲ੍ਹ ਦੇ ਵਿੱਚ ਬੰਦ ਹੈ। ਤੇ ਦੇਖੋ ਕਿਸ ਤਰ੍ਹਾਂ ਇੱਕ ਡਾਕਟਰ ਇੱਕ ਪਹਿਲਾਂ ਆਰਮੀ ਦੇ ਵਿੱਚ ਰਿਹਾ ਤੇ ਆਰਮੀ ਚੋਂ ਰਿਟਾਇਰ ਹੋਇਆ, WHO ਦੇ ਵਿੱਚ ਵੀ ਉਹਨੇ ਕੰਮ ਕੀਤਾ, ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਵਿੱਚ। ਉਸ ਤੋਂ ਬਾਅਦ ਉਹਨੇ ਆਪਣਾ ਕਲੀਨਿਕ ਕੀਤਾ ਤੇ ਜਾਂਦੀ ਉਮਰੇ ਉਹਨੇ ਕਤਲ ਕਰਤਾ, ਆਪਣੀ ਘਰ ਵਾਲੀ ਨੂੰ ਮਾਰਤਾ ਤੇ ਹੁਣ ਜੇਲ੍ਹ ਦੇ ਵਿੱਚ ਬੰਦ ਹੈ। ਕਿੱਦਾਂ ਦੀ ਲੱਗੀ ਤੁਹਾਨੂੰ ਇਹ ਸਟੋਰੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਇਦਾਂ ਦੀ ਸਟੋਰੀ ਦੇ ਨਾਲ ਹੀ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।